ਸ਼ਿਵਦੱਤ ਆਪ ਵੀ ਅਪਾਰ ਪ੍ਰੇਮ ਸੀ। ਪਹਿਲੇ ਪਹਿਲ ਤਾਂ ਸ਼ਿਵਦੱਤ ਡੋਲਦਾ ਰਿਹਾ, ਪਰ ਜਦ ਉਸ ਦੀਆਂ ਸਾਰੀਆਂ ਕਾਮਨਾ ਪੂਰਨ ਹੋਈਆਂ ਤੇ ਹਰ ਅਜ਼ਮਤ ਸੱਚੀ ਨਿਕਲੀ, ਫਿਰ ਤਾਂ ਉਹ ਭੌਰੇ ਤੋਂ ਘੱਟ ਪ੍ਰੇਮੀ ਨਹੀਂ ਸੀ ਰਿਹਾ। ਦੋ ਪਹਿਰ ਤੜਕੇ ਤੋਂ ਗੰਗਾ ਕਿਨਾਰੇ ਧਿਆਨ ਵਿੱਚ ਬੈਠਦਾ ਤੇ ਕਈ ਵੇਰ ਸਾਖਿਆਤ ਦਰਸ਼ਨ ਉੱਥੇ ਹੀ ਹੋਣੇ। ਸ਼ਾਮਾਂ ਨੂੰ ਰਾਜੇ ਫਤਿਹ ਚੰਦ ਦੇ ਘਰ ਸਤਸੰਗ ਵਿੱਚ ਸ਼ਾਮਲ ਹੋਣਾ, ਫਿਰ ਦੀਵਾਨ ਵਿੱਚ ਨਾਲ ਆ ਕੇ ਰੋਹ ਰਾਸ ਮਗਰੋਂ ਲੰਗਰ ਦਾ ਪ੍ਰਸ਼ਾਦ ਲੈ ਕੇ ਘਰ ਜਾਣਾ। ਅਕਸਰ ਸੰਨਿਆਸੀਆਂ ਤੇ ਕੁਲੀਨ ਬ੍ਰਾਹਮਣਾਂ ਵਿੱਚ ਦੰਦ ਕਥਾ ਟੁਰੀ ਕਿ ਸ਼ਿਵਦੱਤ ਨੇ ਕੱਖ ਪਰਵਾਹ ਨਹੀਂ ਕੀਤੀ। ਜੋ ਕੋਈ ਆਇਆ ਉਸ ਨੂੰ ਇਹ ਸਿੱਧ ਕਰਕੇ ਦੱਸਿਆ ਕਿ ਜਗਤ ਦਾ ਭਾਰ ਕਰਨ ਹਿੱਤ ਆਪ ਬਾਲਾ ਪ੍ਰੀਤਮ ਆਏ ਹਨ। ਇਸ ਪ੍ਰਕਾਰ ਖੇਲ, ਕੁਐਤ, ਬਾਲ ਲੜਾਈਆਂ ਦੇ ਰੰਗ, ਉਪਕਾਰ, ਨੇਕੀ, ਭਜਨ, ਸਿਮਰਨ ਤੇ ਜੀ ਦਾਨ ਦੇ ਚੋਜਾਂ ਵਿੱਚ ਆਪ ਜੀ ਬਾਲਾ ਪ੍ਰੀਤਮ ਬਣ ਕੇ ਪਟਨੇ ਵਿੱਚ ਖੇਡ ਖਿਡਾਈ ਹੈ ਔਰ ਲੀਲਾ ਵਰਤਾਉਂਦੇ ਰਹੇ। ਹੁਣ ਆਪ ਜੀ ਕਦੇ-ਕਦੇ ਪਿਆਰੇ ਪਿਤਾ ਜੀ ਦੇ ਦਰਸ਼ਨ ਲਈ ਉਦਾਸ ਰਹਿਣ ਲੱਗੇ। ਕਦੇ-ਕਦੇ ਐਸਾ ਬਿਰਹਾ ਕਰਿਆ ਕਰਨ ਕਿ ਮਾਨੋ ਸੁਣਨ ਵਾਲੇ ਪੱਥਰ ਵੀ ਪੰਘਰ ਜਾਣ। ਇਸ ਦਸ਼ਾ ਪਰ ਸਾਰੇ ਪਰਿਵਾਰ ਨੇ ਸ੍ਰੀ ਗੁਰੂ ਜੀ ਦੀ ਆਗਿਆ ਮੰਗ ਘੱਲੀ। ਆਗਿਆ ਆ ਜਾਣੇ ਪਰ ਆਨੰਦਪੁਰ ਦੀ ਤਿਆਰੀ ਕੀਤੀ ਗਈ। ਇਸ ਤਿਆਰੀ ਦਾ ਜੋ ਅਸਰ ਪਟਨੇ ਦੀ ਸੰਗਤ ਪਰ ਹੋਣਾ ਸੀ, ਉਹ ਵਰਣਨ ਕਰ ਸਕਣਾ ਬਹੁਤ ਕਠਨ ਹੈ। ਸਭਨਾਂ ਤੇ ਕਰੁਣਾਮਈ ਰਸ ਛਾ ਗਿਆ। ਬਿਰਹਾ ਦੀ ਕਾਤੀ ਫਿਰਨ ਲੱਗੀ। ਮਨ ਡੁੱਬ ਡੁੱਬ ਕਰਨ ਜਾਣ ਲੱਗਾ। ਵਿਯੋਗ ਦਾ ਦਰਸ਼ਨ ਕਲੇਜੇ ਚੀਰਨ ਲੱਗਾ। ਪ੍ਰੇਮੀਆਂ ਦੇ ਨੈਣ ਭਰ ਭਰ ਆਉਂਦੇ ਹਨ। ਸ਼ਮ ਸ਼ਮ ਪੈ ਅਥਰੂ ਵਗਦੇ ਹਨ। ਹੌਕੇ ਤੇ ਤਰਲੇ ਬੇਨਤੀਆਂ ਦਾ ਰੂਪ ਲੈ ਕੇ ਕਦੇ ਮਾਤਾ ਜੀ ਨੂੰ, ਕਦੇ ਭਾਈ ਮਤੀ ਦਾਸ ਜੀ ਤੇ, ਕਦੇ ਮਾਮਾ ਕਿਰਪਾਲ ਚੰਦ ਜੀ ਦੇ ਚਰਨਾਂ ਤੇ ਡਿੱਗਦੇ ਹਨ। ਇਉਂ ਬੇਨਤੀ ਕਰਦੇ ਹਨ, ਸਾਹਿਬੋ ਬਖਸ਼ੋ, ਤੁਸੀਂ ਇੱਥੇ ਕਿਉਂ ਨਹੀਂ ਵਸੇ ਰਹਿੰਦੇ? ਸਦਾ ਇੱਥੇ ਵਸੋ। ਜੋ ਸੇਵਾ ਕਹੋ, ਤਨ ਮਨ ਧਨ ਸਭ ਹਾਜ਼ਰ ਹਨ। ਪਰ ਸਾਰੇ ਆਖਦੇ ਹਨ ਕਿ ਸਾਹਿਬਜ਼ਾਦੇ ਦੀ ਮੌਜ ਹੈ ਔਰ ਸਤਿਗੁਰੂ ਜੀ ਦੀ ਆਗਿਆ ਹੈ। ਜਦ ਇਹ ਬਿਨੈ ਸ੍ਰੀ ਬਾਲਾ ਪ੍ਰੀਤਮ ਜੀ ਪਾਸ ਪਹੁੰਚਦੀ ਹੈ ਤਾਂ ਉਹ ਖਿਡਾਰੀ ਲੱਗਣ ਵਾਲੇ ਬਾਲਕ ਆਪਣੇ ਚੋਜਾਂ ਤੋਂ ਅੱਖੜ ਖਾਂਦ ਮਲੂਮ ਹੋਣ ਵਾਲੇ ਬੱਚੇ ਪੂਰਨ ਪਰਮਾਨੰਦੀ ਅਡੋਲ ਰੂਪ ਵਿੱਚ ਆ ਕੇ ਬੜੀ ਤੋਤਲੀ ਆਵਾਜ਼ ਵਿੱਚ ਆਖਦੇ ਹਨ, ਮੈਂ ਸਦਾ ਤੁਹਾਡੇ ਨਾਲ ਹਾਂ, ਮੈਂ ਅੰਤਰਾਤਮੇ ਤੁਹਾਡੇ ਨਾਲ ਇੱਕ ਜੋਤ ਹਾਂ।
ਤੁਸੀਂ ਮੇਰੇ ਨਾਲ ਲੱਗ ਚੁੱਕੇ ਹੋ, ਇਉਂ ਜਿਵੇਂ ਕੋਈ ਪਿਉਂਦ ਹੋ ਚੁੱਕੀ ਹੋਵੇ। ਮੇਰਾ ਆਨੰਦੀ ਰਸ ਤੁਹਾਡੇ ਵਿੱਚ ਹਰਦਮ ਆਉਂਦਾ ਜਾਂਦਾ ਹੈ। ਸਰੀਰੀ ਵਿਛੋੜੇ ਆਤਮਾ ਨੂੰ ਵਿਛੋੜ ਨਹੀਂ ਸਕਦੇ। ਮੇਰੇ ਸਰੀਰ ਨੇ ਦੇਖੋ ਨਾ, ਮੈਨੂੰ ਮੇਰੇ ਪ੍ਰੀਤਮ ਤੋਂ ਵਿਛੋੜਿਆ ਕਿਤੇ? ਤੁਹਾਨੂੰ ਇਹ ਵਿਛੋੜਾ ਮੇਰੇ ਤੋਂ ਜੁਦਾ ਨਹੀਂ ਕਰੇਗਾ। ਤੁਸੀਂ ਮੇਰੇ ਹੋ, ਮੈਂ ਤੁਹਾਡਾ ਹਾਂ। ਤੁਸੀਂ ਆਤਮ ਰੌਂ ਵਿੱਚ ਬ੍ਰਹਮੰਡ ਦੇ ਕੇਂਦਰ ਵਾਹਿਗੁਰੂ ਨਾਲ ਜੁੜੇ ਹੋ। ਤੁਸਾਂ ਜੁਦਾਈ ਕਿੱਥੇ? ਇਹ ਜੁਦਾਈ ਨਹੀਂ ਹੈ। ਇਸ ਤਰ੍ਹਾਂ ਉਪਦੇਸ਼ ਔਰ ਰਸ ਭਰੇ ਕਿਰਪਾ ਕਟਾਕਸ਼ ਲੋਕਾਂ ਨੂੰ ਧੀਰਜ ਤੇ ਸੁੱਖ ਦਿੰਦੇ, ਪਰ ਘਰੀਂ ਜਾ ਕੇ ਫੇਰ ਵਿਜੋਗ ਦਾ ਖਿਆਲ ਪੀੜਤ ਕਰ ਦਿੰਦਾ। ਕਈ ਦਿਨ ਤਾਂ ਇਹੋ ਰੰਗ ਰਹੇ। ਜਿੱਥੇ ਸਮਾਗਮ ਬਣਦਾ, ਇੱਕ ਬਿਰਹਾ ਦਾ ਨਕਸ਼ਾ ਬੱਝ ਜਾਂਦਾ। ਕਈ ਵੀਰ ਇਸ ਪ੍ਰੇਮ ਦੀ ਕਾਂਗ ਇਹ ਆਪ ਮੁਹਾਰੇ ਇਸ ਤਰ੍ਹਾਂ ਚੜ੍ਹ ਜਾਂਦੀ ਕਿ ਨੈਣ ਮੁੰਦ ਕੇ ਸ਼ਮਾ ਸ਼ਮ ਦੇ ਰੰਗ ਵਿੱਚ ਆ ਜਾਂਦੇ। ਸੱਚਾ ਪਿਆਰ, ਸਤਸੰਗ ਦਾ ਸੱਚਾ ਪਿਆਰ, ਇਹੀ ਆਤਮਾ ਆਧਾਰ ਹੈ, ਇਹੀ ਆਤਮ ਰਸ ਹੈ, ਇਹੀ ਮੁਕਤੀ ਹੈ, ਇਹੀ ਪ੍ਰੇਮ ਪ੍ਰਭੂ ਦਾ ਵਿਦਤ ਰੂਪ ਹੈ। ਪਰ ਆਪ ਨੇ ਗੁਰਗੱਦੀ ਤੇ ਬਿਰਾਜਣਾ ਹੈ। ਉਹ ਗੁਰਤਾ ਰੰਗ ਆਪ ਨੂੰ ਸਦਾ ਉਚੇਰੇ ਲੈ ਜਾਂਦਾ ਹੈ। ਹੁਣ ਹੀ ਆਪ ਦਾਤਾ ਪਦ ਵਿੱਚ ਖੜੇ ਐਸਾ ਪ੍ਰੇਮ ਤੇ ਧੀਰਜ ਭਰਿਆ ਉਪਦੇਸ਼ ਕਰਦੇ ਜਾਂ ਪ੍ਰਭਾਵ ਪਾਉਂਦੇ ਕਿ ਸਾਰਿਆਂ ਦੇ ਮਨ ਆਤਮ ਰੰਗ ਵਿੱਚ ਆ ਕੇ ਟਿਕ ਜਾਂਦੇ। ਪਰ ਹਾਏ, ਪ੍ਰੇਮ ਦੀਆਂ ਲੱਗੀਆਂ, ਸੱਚੇ ਪ੍ਰੇਮ ਦੀਆਂ ਲੱਗੀਆਂ, ਅੰਤਰ ਆਤਮੇ ਦੀਆਂ ਲੱਗੀਆਂ, ਇਹ ਕਦੋਂ ਟੁੱਟਦੀਆਂ ਨੇ? ਇਹ ਤੇ ਬਿਰਹਾ ਵਿੱਚ ਹੋਰ ਵੀ ਪੁੱਗਰਦੀਆਂ ਨੇ। ਸਥੂਲ ਦਰਸ਼ਨਾਂ ਦੀ ਸਿੱਕ ਨੂੰ ਮੁੜ ਮੁੜ ਕੇ ਲੈ ਕੇ ਆਉਂਦੀ ਹੈ। ਇਸ ਪ੍ਰਕਾਰ ਵਿਜੋਗ ਭਰੀਆਂ ਸੰਗਤਾਂ ਦੇ ਪ੍ਰੇਮ ਮੰਡਲ ਵਿੱਚੋਂ, ਪ੍ਰੇਮ ਦੇ ਸਿਖਾਉਂਦੇ ਬੰਦੀ ਖਾਨੇ ਵਿੱਚੋਂ ਜਿਸ ਮਹਾਨ ਕਾਰਜ ਲਈ ਆਏ ਸਨ, ਆਪਣੇ ਸੱਚੇ ਪਿਤਾ ਦੇ ਹੁਕਮ ਵਿੱਚ ਕੰਮ ਕਰਨ ਦਾ ਵਕਤ ਨੇੜੇ ਆਇਆ ਜਾਣ ਕੇ ਬਾਲਾ ਪ੍ਰੀਤਮ ਜੀ, ਜਿਨ੍ਹਾਂ ਦੀ ਅਜੇ ਵਰੇਸ ਬਹੁਤ ਛੋਟੀ ਹੈ, ਲੇਕਿਨ ਦੇਖਣ ਵਿੱਚ ਬੜੇ ਮਹਾਨ ਤਪਸਵੀ, ਮੁਨੀ, ਯੋਗੀ, ਸੰਨਿਆਸੀ, ਰਸੀਏ, ਜਗਤ ਤਾਰਕ ਤੇ ਪੂਰਨ ਪਦ ਦੇ ਮਾਲਕ, ਉਹਨਾਂ ਦੇ ਟੁਰਨ ਦਾ ਦਿਨ ਆ ਗਿਆ। ਉਸ ਵੇਲੇ ਮੈਣਿਆਣੀ ਤੇ ਭਾਈ ਮੈਣੀ ਜੀ ਦੀ ਰੁਦਨਮਈ ਬੇਨਤੀ ਤੇ ਬਿਰਹਾ ਸੱਲੇ ਦਿਲ ਰੋ ਰੋ ਕੇ ਬੇਬਲ ਹੋਈ ਜਾ ਰਹੇ ਸਨ। ਇਸ ਵੈਰਾਗ ਪਰ ਸ੍ਰੀ ਗੁਰੂ ਜੀ ਉਹਨਾਂ ਤੇ ਵੀ ਕਰੁਣਾ ਰਸ ਆ ਗਿਆ। ਆਪਣੇ ਫੁੱਲ ਕਟੋਰੀਆਂ ਵਰਗੇ ਨੈਣ ਜਲ ਭਰ ਲਿਆਏ ਔਰ ਇਤਨਾ ਕਾਲ ਕਰੁਣਾ ਰਸ ਛਾਏ ਰਹੇ।
ਕਿ ਕਿਸੇ ਨੂੰ ਪਤਾ ਹੀ ਨਾ ਲੱਗੇ। ਪਰ ਜਦ ਹੁਕਮ ਵਿਚਾਰ ਕੇ ਟੁਰੇ ਤਾਂ ਰਾਣੀ ਤੇ ਰਾਜੇ ਦਾ ਕਾਲਜਾ ਟੁੱਟ ਗਿਆ, ਧੜੰਮ ਕਰਕੇ ਡਿੱਗੇ, ਨਾਲ ਹੀ ਮੂਰਛਿਤ ਹੋ ਗਏ। ਤਦ ਸਤਿਗੁਰ ਜੀ ਨੇ ਦੋਹਾਂ ਨੂੰ ਆਤਮ ਬਲ ਨਾਲ ਸੁਰਜੀਤ ਕੀਤਾ, ਔਰ ਸਰੂਪ ਵਿੱਚ ਅਸਥਿਤੀ ਬਖਸ਼ੀ ਤੇ ਢੇਰ ਸਾਰੇ ਵਰ ਦਿੱਤੇ। ਪਰ ਸਾਰੇ ਵਰ ਤੇ ਉਪਦੇਸ਼ ਲੈ ਕੇ ਮੈਣਿਆਣੀ ਨੇ ਕਿਹਾ, ਹੇ ਦਾਤਾ ਮੁਕਤੀ ਦਾਤਾ ਜੀਓ, ਹੇ ਕਿਰਪਾ ਨਿਧਾਨ, ਹੇ ਤਰਾਣ ਕਰਤਾ, ਹੇ ਸਾਡੇ ਪ੍ਰਾਣ ਰੱਖਿਅਕ ਗੁਸਾਈ ਜੀਓ, ਮੈਂ ਅਭਾਗ ਤੇ ਨਪੁੱਤੀ ਨੂੰ ਮਾਂ ਕਹਿ ਕੇ ਸੁਭਾਗ ਤੇ ਸਪੁੱਤੀ ਕਰਨ ਵਾਲੇ ਦਇਆ ਸਮੁੰਦਰ, ਇਹਨਾਂ ਸਥੂਲ ਨੇਤਰਾਂ ਨਾਲ ਆਪ ਦੇ ਦਰਸ਼ਨ ਦੀ ਸਿੱਕ ਕੀਕੁਰ ਤਸੱਲੀ ਪਾਇਆ ਕਰੇਗੀ। ਗਿਆਨ ਔਰ ਸਿਮਰਨ, ਧਿਆਨ ਔਰ ਰਸ ਆਪ ਦੀ ਅਪਾਰ ਬਖਸ਼ਿਸ਼ ਹੈ, ਪਰ ਦਰਸ਼ਨ ਬਿਨ ਕਿਸ ਤਰ੍ਹਾਂ ਕੱਟੇਗੀ? ਚੋਜੀ ਪਰਦਾਨੇ ਪ੍ਰੀਤਮ ਜੀ, ਬਾਲਾ ਪ੍ਰੀਤਮ ਜੀ, ਸਭ ਤੋਂ ਉੱਚੇ ਤੇ ਵੱਡੇ ਪ੍ਰੀਤਮ ਜੀ ਨੇ ਆਖਿਆ, ਇਹ ਕਟਾਰ ਤੇ ਤਲਵਾਰ ਹੈ, ਇਹ ਪੁਸ਼ਾਕ ਹੈ। ਜਦ ਸਥੂਲ ਦਰਸ਼ਨ ਨੂੰ ਜੀ ਚਾਹੇ ਇਹਨਾਂ ਨੂੰ ਤੱਕੋ, ਮੇਰੇ ਸਰੂਪ ਦਾ ਝਲਕਾ ਵੱਜੇਗਾ। ਜਦੋਂ ਪਿਆਰ ਨੂੰ ਚਿੱਤ ਕਰੇ, ਚਣੇ ਤਲ ਕੇ ਤੇ ਦੁੱਧ ਦੀ ਪੂਰੀਆਂ ਬਣਾ ਕੇ ਮੇਰੇ ਨਾਮ ਰੰਗ ਵਿੱਚ ਲਾਏ ਸਖਿਆਂ ਨੂੰ ਮਾਤਾ ਜੀ ਖਿਲਾਇਆ ਕਰੋ, ਤਦ ਮੈਂ ਵੀ ਖਾਇਆ ਕਰਾਂਗਾ ਤੇ ਤੁਹਾਨੂੰ ਮੇਰੇ ਦਰਸ਼ਨ ਹੋਇਆ ਕਰਨਗੇ। ਅਜੇ ਵਾਰਤਾਲਾਪ ਚੱਲ ਰਿਹਾ ਸੀ। ਸਤਿਗੁਰੂ ਦੇ ਚਰਨਾਂ ਦੇ ਸ਼ੈਦਾਈ, ਦਰਸ਼ਨ ਦੇ ਭੌਰੇ ਨਵਾਬ ਰਹੀਮ ਖਾਨ ਇਹ ਦਰਸ਼ਨਾਂ ਦੀ ਮੰਗ ਮੰਗ ਕੇ ਲੈ ਕੇ ਆਇਆ। ਮੰਗ ਤਾਂ ਮੰਗੀ ਤੇ ਹੁਕਮ ਹੋਇਆ, ਭਾਈ ਤੂੰ ਸਾਹਿਬਾਂ ਦਾ ਪਾਠ ਕਰਿਆ ਕਰ, ਜਦੋਂ ਪਾਠ ਕਰੇਗਾ ਦਰਸ਼ਨ ਹੋਣਗੇ। ਜੈਤੇ ਭਗਤ ਦੀ ਨਾਮ ਅਵਸਥਾ ਪਰਪੱਕ ਸੀ, ਉਸਨੇ ਵੀ ਦਰਸ਼ਨ ਦਾਨ ਮੰਗਿਆ। ਹੁਕਮ ਹੋਇਆ ਪਾਠ ਵੇਲੇ ਝਲਕਾ ਵੱਜਸੀ। ਫਿਰ ਸ਼ਿਵਦੱਤ ਬ੍ਰਾਹਮਣ ਪ੍ਰੇਮ ਕੁੱਠਾ ਬੇਜ਼ੁਬਾਨ ਸਿਰ ਨਿਵਾਏ ਖੜਾ ਸੀ, ਮਨ ਹੀ ਮਨ ਮੰਗ ਮੰਗ ਰਿਹਾ ਸੀ ਤੇ ਹੱਸ ਕੇ ਬਾਲਾ ਪ੍ਰੀਤਮ ਜੀ ਨੇ ਆਪਣੇ ਸੱਚੇ ਸੁੱਚੇ ਤੇ ਉੱਚੇ ਪ੍ਰੇਮੀ ਨੂੰ ਕਿਹਾ, ਸਵੇਰ ਦੇ ਗੰਗਾ ਕਿਨਾਰੇ ਮਾਨਸਿਕ ਪੂਜਾ ਸਮੇਂ ਤੈਨੂੰ ਪ੍ਰਤੱਖ ਦਰਸ਼ਨ ਹੋਇਆ ਕਰਨਗੇ। ਜਗਤ ਸੇਠ ਨੂੰ ਮੁਕਤੀ ਭੁਗਤੀ ਦਾ ਵਰਦਾਨ ਦਿੱਤਾ। ਇਸ ਨੇ ਬਿਨੈ ਕੀਤੀ ਸੀ ਕਿ ਹਰ ਥਾਂ ਹਰ ਸ਼ਹਿਰ ਪਾਤਸ਼ਾਹ ਮੇਰੀਆਂ ਦੁਕਾਨਾਂ ਹਨ, ਤੇਰੀ ਕਿਰਪਾ ਨਾਲ ਆਪ ਦੀ ਸੇਵਾ ਲਈ ਮੇਰੇ ਕਾਮੇ ਹਾਜ਼ਰ ਹੋਣਗੇ, ਚਿੱਠੀਆਂ ਘੱਲ ਦਿਆਂ। ਆਪ ਜੀ ਨੇ ਕਿਹਾ, ਨਹੀਂ ਸੇਠ, ਸੰਗਤਾਂ ਦਾ ਦਿੱਤਾ ਬਹੁਤ ਕੁਛ ਹੈ ਤੇ ਮੇਰੇ ਪਾਸ ਵੀ ਧੁਰ ਦੀ ਚਿੱਠੀ ਹੈ ਜਿਸ ਨੂੰ ਹਰ ਕਿਸੇ ਨੇ ਸਵੀਕਾਰਨਾ ਹੈ। ਪਰ ਸੇਠ ਨੇ ਤਦ ਵੀ ਹਰ ਟਿਕਾਣੇ ਹੁਕਮ ਘੱਲ ਦਿੱਤੇ ਕਿ ਸ੍ਰੀ ਗੁਰੂ ਜੀ ਦੀ ਸਭ ਥਾਂ ਤੇ ਸੇਵਾ ਹੋਵੇ। ਫਿਰ ਸਾਰੀ ਸੰਗਤ ਵੱਲੋਂ ਬਿਨੈ ਹੋਈ। ਆਪ ਨੇ ਆਗਿਆ ਕੀਤੀ, ਜੋ ਅੰਮ੍ਰਿਤ ਵੇਲੇ ਦੀਵਾਨ ਵਿੱਚ ਹਾਜ਼ਰ ਹੋਵੇਗਾ, ਵਾਰ ਸੁਣੇਗਾ, ਉਸ ਨੂੰ ਅਸੀਂ ਪੰਘੂੜਾ ਝੂਟ ਦੇ ਮੰਦਰ ਦੇ ਵਿੱਚ ਦਿਸਾਂਗੇ। ਗੱਲ ਕੀ ਇਸ ਪ੍ਰਕਾਰ ਵਰ ਦਾਨ ਦਿੰਦੇ ਹੋਏ, ਉਪਦੇਸ਼ ਕਰਦੇ ਹੋਏ ਆਪ ਜਦ ਟੁਰੇ, ਸਾਰੀ ਸੰਗਤ ਨਾਲ ਟੁਰਦੀ ਹੋਈ ਦਾਨਾਪੁਰ ਤੱਕ ਆਈ। ਇੱਥੇ ਇੱਕ ਗਰੀਬ ਪ੍ਰੇਮਣ ਮਾਈ ਨੇ ਸਾਰੀ ਸੰਗਤ ਦੀ ਸੇਵਾ ਕੀਤੀ। ਇੱਕ ਮਿੱਟੀ ਦੀ ਹਾਂਡੀ ਵਿੱਚ ਸ੍ਰੀ ਗੁਰੂ ਜੀ ਲਈ ਖਿਚੜੀ ਬਣਾ ਕੇ ਲੈ ਕੇ ਆਈ ਔਰ ਬੜੇ ਪ੍ਰੇਮ ਦੇ ਨਾਲ ਛਕਾਈ। ਉਸ ਗਰੀਬ ਪ੍ਰੇਮਣ ਨੇ ਆਪਣਾ ਮਕਾਨ ਧਰਮਸਾਲ ਬਣਾਇਆ। ਹੁਣ ਤੋੜੀ ਉਸ ਧਰਮਸਾਲ ਦਾ ਹਾਂਡੀ ਵਾਲੀ ਸੰਗਤ ਨਾਉ ਪੈਂਦਾ ਹੈ ਔਰ ਹਾਂਡੀ ਯਾਦਗਾਰ ਪਈ ਹੈ। ਗੱਲ ਕੀ ਦਾਨਾਪੁਰ ਤੋਂ ਆਪਣੇ ਸੰਗਤ ਨੂੰ ਬੜੇ ਯਤਨਾਂ ਦੇ ਨਾਲ ਪਿੱਛੇ ਨੂੰ ਮੋੜਿਆ ਔਰ ਆਪ ਅੱਗੇ ਨੂੰ ਤੁਰਿਆ। ਰਾਜਾ ਫਤਿਹ ਚੰਦ ਤੇ ਰਾਣੀ ਨੇ ਘਰ ਆ ਕੇ ਉਸੇ ਕਮਰੇ ਨੂੰ ਜਿੱਥੇ ਸ੍ਰੀ ਗੁਰੂ ਜੀ ਆ ਕੇ ਬੈਠਦੇ ਸਨ, ਬਿਰਾਜਦੇ ਸਨ, ਸਤਸੰਗ ਕਰਿਆ ਕਰਦੇ ਸਨ, ਜਿੱਥੇ ਮੈਣਿਆਣੀ ਨੂੰ ਮਾਂ ਕਹਿ ਕੇ ਸਪੁੱਤੀ ਕੀਤਾ ਸੀ, ਮੰਦਰ ਦੀ ਸ਼ਕਲ ਵਿੱਚ ਪਲਟ ਦਿੱਤਾ ਔਰ ਕਿਰਪਾਨ ਤੇ ਕਟਾਰ ਤੇ ਪੁਸ਼ਾਕ ਸਥਾਪਿਤ ਕੀਤੀ। ਦੋ ਵੇਲੇ ਕੀਰਤਨ ਕਰਦੇ ਤੇ ਫਿਰ ਪੂਰੀਆਂ ਛੋਲਿਆਂ ਦਾ ਪ੍ਰਸ਼ਾਦ ਵਰਤਾਉਂਦੇ। ਪੰਡਤ ਸ਼ਿਵਦੱਤ, ਪ੍ਰੇਮੀ ਸ਼ਿਵਦੱਤ, ਹਾਂ ਪ੍ਰੇਮੀ ਸ਼ਿਵਦੱਤ ਇਹ ਸਾਇੰਕਾਲ ਨੂੰ ਰੋਜ਼ ਇਸ ਮੰਦਰ ਵਿੱਚ ਆ ਕੇ ਸਤਸੰਗ ਵਿੱਚ ਹਿੱਸਾ ਲੈਂਦਾ। ਸਮਾਂ ਬੀਤਦਾ ਗਿਆ, ਸਮੇਂ ਦੇ ਰੰਗ ਬਦਲਦੇ ਗਏ। ਬਾਰਾਂ ਤੋਂ ਵੀ ਵਧੀਕ ਵਰ੍ਹੇ ਲੰਘ ਗਏ। ਮੈਂ ਨਿਆਣੀ ਮਾਂ ਨੂੰ ਪਿਆਰੇ ਪੁੱਤ, ਦੈਵੀ ਪੁੱਤ, ਨਾਦੀ ਪੁੱਤ ਆਪੇ ਆ ਕੇ ਤਾਰਨਹਾਰ ਪੁੱਤਰ ਦੇ ਨਾਲ ਉਹ ਰਸ ਰੰਗ ਦੇਖਿਆ, ਜੁਗ ਲੰਘ ਗਿਆ। ਬਾਰ-ਬਾਰ ਚੇਤਾ ਆਵੇ, ਚੇਤੇ ਵਿੱਚ ਪ੍ਰੀਤਮ ਜੀ ਆਉਣ। ਆਤਮ ਅਵਸਥਾ ਅਰੂੜ ਹੈ, ਨਾਮ ਸਿਮਰਨ ਦਾ ਰੰਗ ਸੁਆਇਆ ਹੈ, ਭਗਤੀ ਵਾਧੇ ਤੇ ਹੈ, ਟਿਕਾਓ ਤੇ ਪ੍ਰੇਮ ਉੱਚਾ ਹੈ, ਪਰ ਦਰਸ਼ਨ ਦੀ ਸਿੱਕ ਇਹ ਤੇ ਅੰਦਰ ਬਣੀ ਹੋਈ ਹੈ। ਭਾਵੇਂ ਅੰਤਰ ਆਤਮੇ ਦਰਸ਼ਨ ਰੋਜ਼ ਹੁੰਦੇ ਹਨ, ਧਿਆਨ ਵਿੱਚ ਬਾਲਾ ਪ੍ਰੀਤਮ ਜੀ ਦਾ ਨਿਵਾਸ ਹੈ, ਤਾਂ ਹੁਣ ਤਾਂ ਬਾਲਾ ਪ੍ਰੀਤਮ ਜੀ ਗੁਰੂ ਪ੍ਰੀਤਮ ਜੀ ਹੋ ਗਏ ਹਨ। ਐਡੇ ਉੱਚੇ ਹਿਰਦੇ ਵਾਲਿਆਂ ਨੂੰ, ਹਾਂ, ਜਿਨ੍ਹਾਂ ਨੂੰ ਪ੍ਰੇਮ ਨੇ ਉੱਚਾ ਕੀਤਾ ਹੈ, ਪ੍ਰੇਮ ਨੇ ਧੂਹ ਪਾਈ ਹੈ। ਪ੍ਰੇਮ ਹੀ ਤਾਂ ਜਿੰਦ ਹੈ, ਪ੍ਰੇਮ ਹੀ ਆਧਾਰ ਹੈ। ਦਰਸ਼ਨਾਂ ਦੀ ਸਿੱਕ ਵੱਧ ਤੋਂ ਵੱਧ ਹੋ ਰਹੀ ਹੈ। ਜੀਉ ਉਮਲਦਾ ਹੈ, ਪਰ ਰੋਕਦੇ ਹਨ, ਰੁਕਦਾ ਨਹੀਂ। ਮਾਏ ਮੇਰੀਆਂ ਕੌਣ ਕੱਤੇ ਹੁਣ ਪੂਣੀਆਂ। ਇਹ ਭਾਈ ਫੇਰੂ ਜੀ ਨੇ ਆਪਣੇ ਬਿਰਹਾ ਦੀ ਵਿਵਸਥਾ ਆਪਣੇ ਕਾਵਿ ਵਿੱਚ ਬਿਆਨ ਕੀਤੀ ਹੈ। ਮਾਏ ਮੇਰੀਆਂ ਕੌਣ ਕੱਤੇ ਹੁਣ ਪੂਣੀਆਂ, ਸੁੱਧ ਬਿਸਰੀ ਤੇ ਮਤ ਮਗਨਾਈ, ਪ੍ਰੀਤਮ ਪ੍ਰੇਮ ਝੰਜੂਣੀਆਂ, ਨਿਹੋ ਲੱਗਾ ਲਗ ਵਾਧਾ ਮਾਏ, ਬਿਨ ਪ੍ਰੀਤਮ ਗੱਲਾਂ ਊਣੀਆਂ। ਫੇਰੂ ਜੀਵੰਦਿਆਂ ਨਿਹੋ ਵਿਸਰੇ ਨਹੀਂ, ਮੋਇਆਂ ਵੀ ਦੂਣ ਚਾਉਣੀਆਂ। ਇਹੀ ਅਵਸਥਾ ਇਸ ਪ੍ਰੇਮੀ ਜੀਵੜੇ ਦੀ ਬਣੀ ਹੋਈ। ਨਿਹੋ ਲੱਗਾ ਵਾਧਾ ਹੈ, ਵਾਧਾ ਔਰ ਵਾਧਾ ਜਾਂਦਾ ਹੈ। ਐਸੇ ਨਿਹੋ ਨੂੰ, ਐਸੇ ਪ੍ਰੇਮ ਨੂੰ ਕਦੇ ਮੌਤ ਵੀ ਨਹੀਂ ਘਟਾ ਸਕਦੀ। ਗਿਆਨ ਧਿਆਨ ਵਿੱਚ, ਬੈਰਾਗ ਵਿੱਚ, ਪ੍ਰੇਮ ਦੀ ਕਾਂਗ ਨੂੰ ਹੁਲਾਰੇ ਲੈਣ ਵਿਚਾਰ ਨਾਲ ਹੱਦ ਬੰਨੇ ਵਿੱਚ ਰੱਖਦਿਆਂ ਕਈ ਬਰਸ ਬੀਤ ਗਏ। ਆਖਰ ਫਤਿਹ ਚੰਦ ਰਾਜਾ ਤੇ ਰਾਣੀ ਇੱਕ ਦਿਨ ਮਨ ਬਣਾ ਕੇ ਦਰਸ਼ਨ ਕਰਨ ਲਈ ਟੁਰ ਪਏ। ਅਨੰਦਪੁਰ ਦੀ ਸੇਧ ਕੀਤੀ ਹੈ। ਜਿਉਂ-ਜਿਉਂ ਪਤਾ ਲੱਗੇ ਸੰਗਤ ਵੀ ਜੁੜਦੀ ਜਾਏ। ਉਹ ਨਿਉ ਲਾਉਣ ਵਾਲਾ, ਉਹ ਬਾਲਾ ਪ੍ਰੀਤਮ ਦੀ ਦੱਸ ਪਾਉਣ ਵਾਲਾ ਰਾਜਾ ਬ੍ਰਾਹਮਣ ਸ਼ਿਵਦੱਤ, ਹੁਣ ਨਿਢਾਲ ਬੁੱਢਾ ਸ਼ਿਵਦੱਤ, ਇਹ ਵੀ ਦਾਨਾਪੁਰ ਆ ਕੇ ਮਿਲਿਆ। ਬੜੇ ਹਿਰਖ ਨਾਲ ਕਹਿਣ ਲੱਗਾ, ਫਤਿਹ ਚੰਦਾ, ਉਹ ਮੇਰੇ ਦਿਲ ਦੇ ਮਹਿਰਮਾ, ਇਸ ਬੁੱਢੇ ਬਾਰੇ ਮੈਨੂੰ ਕਿਉਂ ਵਿਸਾਰ ਟੁਰਿਆ ਹੈ? ਮੈਨੂੰ ਕਿਉਂ ਨਹੀਂ ਖਬਰ ਕੀਤੀ? ਲੈ ਚੱਲ ਮੈਨੂੰ ਵੀ ਉਸ ਪ੍ਰੀਤਮ ਦੇ ਦੇਸ਼। ਮੇਰੇ ਹੱਡ ਬੁੱਢੇ ਨੇ, ਮਾਸ ਢਲਕਦਾ ਹੈ, ਪਰ ਅਸੰਗ ਨਹੀਂ ਹੈ। ਅੰਦਰ ਦੀ ਲੱਗੀ ਹੋਈ ਨੌਜਵਾਨ ਚੇਤਨਾ ਜੀ ਚੇਤਨ ਹੈ। ਉਹ ਮੇਰੇ ਸੰਗੀਆ, ਮੇਰੀਆਂ ਲੱਗੀਆਂ ਦੇ ਜਾਣਵਾ, ਉਹ ਨੈਣਾ ਵਾਲਿਆ ਪਿਆਰਿਆ, ਨਾਲ ਮੈਨੂੰ ਵੀ ਲੈ ਕੇ ਚੱਲ। ਮੈਂ ਰਿੜਦਾ ਖਿੜਦਾ ਆਪਣੇ ਬਾਲਾ ਪ੍ਰੀਤਮ ਤੱਕ ਪਹੁੰਚ ਜਾਵਾਂਗਾ। ਤੁਸੀਂ ਮੈਨੂੰ ਆਸਰਾ ਦਿਓ, ਇੱਕ ਵੇਰ ਕਲਗੀਆਂ ਵਾਲੇ ਦੇ ਦੀਦਾਰ ਕਰਾ ਦਿਓ। ਫਿਰ ਉਸ ਦੀ ਚਰਨ ਧੂੜੀ ਵਿੱਚ ਮੈਂ ਆਪੇ ਆਪਣੇ ਮਸਤਕ ਨੂੰ ਉਹਦੇ ਚਰਨਾਂ ਤੇ ਰੱਖ ਕੇ ਨਸੀਬਾਂ ਵਾਲਾ ਬਣ ਜਾਵਾਂਗਾ।